ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅਕਸਰ ਮੈਨੂੰ ਕਾਫੀ ਕਮੈਂਟ ਆਉਂਦੇ ਰਹਿੰਦੇ ਨੇ ਕਿ ਦੀਦੀ, ਸਾਨੂੰ ਇੰਨੇ ਦਿਨ ਹੋ ਗਏ ਪਾਠ ਕਰਦਿਆਂ ਨੂੰ, ਸਾਡੀ ਨਾ ਅਰਦਾਸ ਪੂਰੀ ਨਹੀਂ ਹੋ ਰਹੀ, ਸਾਨੂੰ ਕਿੰਨੇ ਦਿਨ ਹੋ ਗਏ, ਸਾਨੂੰ ਛੇ ਮਹੀਨੇ ਹੋ ਗਏ, ਸਾਨੂੰ ਸਾਲ ਹੋ ਗਿਆ, ਪਰ ਅਰਦਾਸ ਪੂਰੀ ਨਹੀਂ ਹੋਈ ਹੈਗੀ। ਸਭ ਤੋਂ ਪਹਿਲਾਂ ਦੇਖੋ, ਵਿਸ਼ਵਾਸ ਦੀ ਗੱਲ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਗੁਰੂ ਸਾਹਿਬਾਂ ਤੇ ਵਿਸ਼ਵਾਸ ਪੱਕਾ ਕਰਨਾ ਪਏਗਾ, ਕਿਉਂਕਿ ਗੁਰੂ ਸਾਹਿਬ ਵੀ ਦੇਖ ਰਹੇ ਨੇ ਵੀ ਇਹਦਾ ਮੇਰੇ ਤੇ ਵਿਸ਼ਵਾਸ ਹੈਗਾ ਜਾਂ ਨਹੀਂ ਹੈਗਾ। ਕਿਉਂਕਿ ਜਦੋਂ ਆਪਾਂ ਪਾਠ ਕਰਨ ਲੱਗਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਇਹ ਹੁੰਦਾ ਹੈਗਾ ਨਾ ਵੀ ਇਹ ਗੱਲ ਪਤਾ ਨਹੀਂ ਪੂਰੀ ਹੋਊਗੀ, ਪਤਾ ਨਹੀਂ ਨਹੀਂ ਹੋਊਗੀ, ਹਨਾ। ਜਿੰਨਾ ਟਾਈਮ ਕਹਿੰਦੇ ਨੇ ਬੱਚੇ ਨੂੰ ਆਪਦੇ ਮਾਂ-ਬਾਪ ਤੇ ਵੀ ਭਰੋਸਾ ਨਹੀਂ ਹੋਊਗਾ ਵੀ ਹਾਂ, ਮੇਰਾ ਮਾਂ-ਬਾਪ ਇਹ ਕੰਮ ਕਰ ਦੂਗਾ, ਇਹ ਲਿਆ ਦੂਗਾ ਜਾਂ ਮੈਨੂੰ ਨਾ, ਤਾਂ ਓਨਾ ਟਾਈਮ ਹਨਾ ਕੁਛ ਨਹੀਂ ਪ੍ਰਾਪਤ ਹੁੰਦਾ, ਕਿਉਂਕਿ ਵਿਸ਼ਵਾਸ ਸਭ ਤੋਂ ਵੱਡੀ ਗੱਲ ਹੁੰਦੀ ਹੈਗੀ। ਹਾਂਜੀ, ਕਿਉਂਕਿ ਕਈ ਵਾਰੀ ਹੈ ਨਾ ਮਨ ਦੀ ਇੱਦਾਂ ਦੀ ਭਾਵਨਾ ਹੁੰਦੀ ਹੈ ਕਿ ਅੰਦਰੋਂ ਇੰਨਾ ਬੈਰਾਗ ਆਇਆ ਹੁੰਦਾ ਹੈ ਤੇ ਉਹ ਪਹਿਲੀ ਵਾਰ ਦੇ ਵਿੱਚ ਹੀ ਅਰਦਾਸ ਸੁਣੀ ਜਾਂਦੀ ਹੈ। ਕਿਉਂਕਿ ਇਹ ਮੇਰੀਆਂ ਹੱਡ ਬੀਤੀਆਂ ਨੇ, ਮੈਂ ਤੁਹਾਨੂੰ ਬਹੁਤ ਦੱਸੀਆਂ ਨੇ ਹਨਾ। ਜਿਹੜੇ ਮੈਨੂੰ ਪਰਸਨਲੀ ਜਾਣਦੇ ਆ, ਉਹਨਾਂ ਨੂੰ ਪਤਾ ਹੈਗਾ। ਦੇਖੋ, ਜਿਹੜਾ ਕੋਈ ਬਾਹਰੋਂ ਦੂਜਾ ਸੁਣੂਗਾ, ਕੋਈ ਆਪਦੇ ਆਪ ਨੂੰ ਬੁੱਧੀਜੀਵੀ ਸਮਝਦਾ ਨਾ, ਉਹ ਕਈ ਵਾਰੀ ਹੈ ਨਾ ਤਤਕਰਾ ਵਿਤਕਰਾ ਵੀ ਕਰਨ ਲੱਗ ਜਾਂਦਾ ਹੈਗਾ। ਪਰ ਇੱਕ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਤੁਹਾਡੇ ਨਾਲ ਹਨਾ ਇਹ ਗੱਲ ਕਰਨ ਲੱਗੀ ਆ। ਆਪਣੇ ਨਾਲ ਜਦੋਂ ਚੈਨਲ ਬਣਾਇਆ ਸੀ, ਉਦੋਂ ਇੱਕ ਸਿਸਟਰ ਜੁੜੇ ਸੀਗੇ, ਮਾਨਸਾ ਜ਼ਿਲ੍ਹੇ ਦੇ ਨੇ, ਪ੍ਰਦੀਪ ਕੌਰ ਉਹਨਾਂ ਦਾ ਨਾਮ ਹੈਗਾ। ਉਹਨਾਂ ਦੇ ਪੰਦਰਾਂ ਸਾਲ ਹੋ ਗਏ ਸੀਗੇ ਹਨਾ, ਬੇਟੀ ਸੀਗੀ ਉਹਨਾਂ ਕੋਲ ਇਕੱਲੀ। ਹੁਣ ਉਹਨਾਂ ਦੀ ਬੇਟੀ ਪਲੱਸ ਵਨ ਦੇ ਵਿੱਚ ਹੈਗੀ। ਪੰਦਰਾਂ ਸਾਲਾਂ ਬਾਅਦ ਉਹਨਾਂ ਦੇ ਘਰ ਮਤਲਬ ਕਿ ਬੱਚਾ ਹੋਣਾ ਸੀਗਾ। ਬੱਚਾ ਹੋਣ ਤੇ ਉਹਨਾਂ ਦੀ ਮਤਲਬ ਕਿ ਜਦੋਂ ਮੇਰੇ ਨਾਲ ਉਹਨਾਂ ਦੀ ਗੱਲਬਾਤ ਹੋਣ ਲੱਗੀ ਚੈਨਲ ਤੇ, ਅਸੀਂ ਲੋਹੜੀ ਵਾਲੇ ਦਿਨ ਉਹਨਾਂ ਦਾ ਮੈਨੂੰ ਪਹਿਲੀ ਵਾਰੀ ਹਨਾ ਮੈਸੇਜ ਆਇਆ ਸੀਗਾ ਤੇ ਉਹ ਮੈਨੂੰ ਕਹਿੰਦੇ ਵੀ ਦੀਦੀ, ਮੈਨੂੰ ਨਾ ਪੰਦਰਾਂ ਸਾਲ ਹੋ ਗਏ ਵੀ ਇਸ ਤਰੀਕੇ ਨਾਲ ਆਇਆ, ਪਰ ਵੀ ਮੈਨੂੰ ਹੁਣ ਲੱਗਦਾ ਹੈਗਾ ਵੀ ਮੈਨੂੰ ਪ੍ਰੈਗਨੈਂਸੀ ਹੈਗੀ, ਪਰ ਮੈਨੂੰ ਪੱਕਾ ਯਕੀਨ ਨਹੀਂ ਹੈਗਾ ਵੀ ਹਜੇ ਮੈਂ ਟੈਸਟ ਕਰਵਾਉਣੇ ਨੇ। ਤੇ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਤੂੰ ਟੈਸਟ ਕਰਵਾ ਲੈ, ਚੈੱਕ ਕਰਵਾ ਕੇ ਵੀ ਫੇਰ ਤੂੰ ਮੈਨੂੰ ਦੱਸੀ ਹਨਾ। ਤੇ ਇਸ ਤਰੀਕੇ ਦੇ ਨਾਲ ਉਹਨੇ ਮੈਨੂੰ ਦੱਸਿਆ ਤੇ ਉਹ ਕਹਿੰਦੀ ਵੀ ਦੀਦੀ ਵੀ ਇਦਾਂ ਡਾਕਟਰ ਕਹਿੰਦੇ ਨੇ। ਹੌਲੀ ਹੌਲੀ ਚਲੋ ਮੈਂ ਉਹਨੂੰ ਕਿਹਾ ਵੀ ਤੂੰ ਜਪਜੀ ਸਾਹਿਬ ਦਾ ਤੇ ਸੁਖਮਨੀ ਸਾਹਿਬ ਦਾ ਪਾਠ ਹਨਾ ਸ਼ੁਰੂ ਕਰ, ਤੇ ਉਹਨੇ ਪਾਠ ਸ਼ੁਰੂ ਕਰਿਆ ਤੇ ਚਾਰ ਕੁ ਮਹੀਨਿਆਂ ਬਾਅਦ ਉਹਦੀ ਮਤਲਬ ਕਿ ਜਿਹੜੀ ਡਿਲੀਵਰੀ ਸੀਗੀ ਇੰਨੀ ਜ਼ਿਆਦਾ ਹਨਾ ਕੰਪਲਿਕੇਟਡ ਹੋਣ ਲੱਗ ਗਈ, ਉਹਦੇ ਨਾਲ ਬਲੱਡ ਆਉਣ ਲੱਗ ਗਿਆ ਤੇ ਡਾਕਟਰ ਕਹਿੰਦੇ ਵੀ ਬੱਚਾ ਸ਼ਾਇਦ ਬਚੇ ਹਨਾ। ਕਾਫੀ ਜ਼ਿਆਦਾ ਇੱਕ ਦਿਨ ਉਹਨੂੰ ਜਦੋਂ ਪੰਜਵਾਂ ਮਹੀਨਾ ਸੀ, ਉਹਨੂੰ ਐਡਮਿਟ ਕਰ ਲਿਆ। ਐਡਮਿਟ ਕਰਨ ਤੇ ਜਦੋਂ ਡਾਕਟਰਾਂ ਨੇ ਉਹ ਕਰਿਆ, ਡਾਕਟਰ ਕਹਿੰਦੇ ਵੀ ਨਹੀਂ, ਮੈਨੂੰ ਮੈਸੇਜ ਕੀਤਾ ਉਹਨੇ ਹਸਪੀਟਲ ਚੋਂ, ਦੀਦੀ ਕਹਿੰਦੇ ਵੀ ਇਦਾਂ ਕਹਿੰਦੇ ਨੇ ਵੀ ਡਾਕਟਰ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਕਰ, ਵਾਹਿਗੁਰੂ ਜੀ ਤੇ ਭਰੋਸਾ ਰੱਖ, ਕਿਉਂਕਿ ਵਾਹਿਗੁਰੂ ਜੀ ਉਹ ਕਰਨ ਵਾਲੇ ਨੇ ਜਿਹੜਾ ਇਨਸਾਨ ਕਦੇ ਸੋਚ ਵੀ ਨਹੀਂ ਸਕਦਾ ਹੈਗਾ।
ਤੁਸੀਂ ਮਹਾਂ ਵੀ, ਉਹ ਕਹਿੰਦੇ ਸੀ ਹਸਪੀਟਲ ਚ ਆਂਗਾ, ਮਹਾਂ ਵੀ ਤੁਸੀਂ ਵੀਰ ਜੀ ਨੂੰ ਕਹੋ ਵੀ ਉਹ ਗੁਰੂ ਘਰ ਜਾ ਕੇ ਹਨਾ ਅਰਦਾਸ ਕਰਨਗੇ ਵਾਹਿਗੁਰੂ ਜੀ ਅੱਗੇ ਤੇ ਦੇਗ ਸਜਾ ਕੇ ਆਉਣਗੇ, ਤੇ ਤੂੰ ਆਨੰਦ ਸਾਹਿਬ ਦਾ ਪਾਠ ਤੇ ਜਪੁਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰ। ਉਹ ਕਹਿੰਦੀ, ਦੀਦੀ ਮੈਂ ਹੁਣੇ ਕਰਦੀ ਆ। ਤੇ ਜਦੋਂ ਉਹਨੇ ਪਾਠ ਕੀਤਾ ਤਾਂ ਉਹ ਡਾਕਟਰਾਂ ਨੇ ਚੈੱਕਅਪ ਕੀਤਾ ਤੇ ਡਾਕਟਰ ਕਹਿੰਦੇ ਵੀ ਬੱਚੇ ਦੀ ਧੜਕਣ ਠੀਕ ਚੱਲ ਪਈ ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਵੀ ਬੱਚਾ ਹੈਗਾ, ਕਿਉਂਕਿ ਇੰਨਾ ਬਲੱਡ ਹੋਣ ਮਤਲਬ ਕਿ ਜਾਣ ਦੇ ਬਾਵਜੂਦ ਵੀ ਦੇਖੋ ਪ੍ਰਮਾਤਮਾ ਨੇ ਉਹਨਾਂ ਦੇ ਬੱਚੇ ਨੂੰ ਰੱਖਿਆ। ਤੇ ਉੱਥੇ ਉਹਨਾਂ ਦੀ ਖੁਸ਼ੀ ਡਬਲ ਹੋ ਗਈ ਜਦੋਂ ਹਨਾ ਚੈੱਕਅਪ ਦੇ ਦੌਰਾਨ ਪਤਾ ਲੱਗਿਆ ਵੀ ਉਹਨਾਂ ਦੇ ਬੱਚੇ ਜਿਹੜੇ ਹੈਗੇ ਨੇ ਟਵਿਨ ਨੇ, ਮਤਲਬ ਕਿ ਦੋ ਬੇਬੀ ਨੇ ਵੀ, ਦੋ ਬੱਚੇ ਨੇਗੇ। ਤੇ ਇਸ ਤਰੀਕੇ ਦੇ ਨਾਲ ਹਨਾ ਸੱਤ ਮਹੀਨੇ ਲੰਘ ਗਏ। ਡੇਲੀ ਉਹਨਾਂ ਨੇ ਮੈਨੂੰ ਫੋਨ ਕਰਨਾ ਤੇ ਉਹਦੇ ਹਸਬੈਂਡ ਜੀ ਵੀ ਇੱਕ ਦਿਨ ਆਪਣੇ ਨਾਲ ਆਏ ਸੀਗੇ, ਲਾਈਵ ਦੇ ਵਿੱਚ ਆਏ ਸੀਗੇ ਹਨਾ। ਤੇ ਜਿਹੜੇ ਫਰੈਂਡ ਮੇਰੇ ਨਾਲ ਉਸ ਦਿਨ ਲਾਈਵ ਦੇ ਵਿੱਚ ਸੀਗੇ ਉਹਨਾਂ ਨੂੰ ਪਤਾ ਹੈਗਾ, ਕਿਉਂਕਿ ਵਿਸ਼ਵਾਸ ਦੇਖੋ ਕਿਸੇ ਦੇ ਕਹਿਣ ਤੇ ਨਹੀਂ ਹੁੰਦਾ ਹੁੰਦਾ, ਵਿਸ਼ਵਾਸ ਜਦੋਂ ਵਾਹਿਗੁਰੂ ਜੀ ਕਰਾਉਂਦੇ ਨੇ ਉਹਨਾਂ ਦੀ ਮਿਹਰ ਦੇ ਨਾਲ ਹੁੰਦਾ ਹੈਗਾ। ਤੇ ਜਦੋਂ ਸੱਤਵਾਂ ਮਹੀਨਾ ਉਹਨਾਂ ਨੂੰ ਲੱਗਿਆ, ਫਿਰ ਉਹਨਾਂ ਨੂੰ ਹਨਾ ਇਦਾਂ ਹੀ ਖੂਨ ਮਤਲਬ ਕਿ ਦੁਬਾਰਾ ਤੋਂ ਸਟਾਰਟ ਹੋ ਗਿਆ। ਤੇ ਉਹਨਾਂ ਨੇ ਫਿਰ ਮੈਨੂੰ ਮੈਸੇਜ ਕੀਤਾ, ਕਹਿੰਦੇ ਵੀ ਦੀਦੀ ਇਸ ਤਰੀਕੇ ਨਾਲ ਡਾਕਟਰ ਕਹਿੰਦੇ ਨੇਗੇ ਤੇ ਬੱਚੇ ਚੱਕਣੇ ਪੈਣਗੇ। ਤੇ ਉਹਦਾ ਤੇ ਬੜੇ ਆਪਰੇਸ਼ਨ ਦੇ ਨਾਲ ਉਹਨਾਂ ਦੇ ਬੱਚੇ ਹੋਏ ਤੇ ਬੱਚੇ ਵੀ ਉਹਨਾਂ ਦੇ ਹਨਾ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਜਦੋਂ ਕਿ ਦੋ ਬੱਚੇ ਹੋਏ ਉਹਨਾਂ ਦੇ, ਦੋਹੇ ਬੇਟੇ ਹੋਏ। ਦੇਖੋ ਪੰਦਰਾਂ ਸਾਲਾਂ ਬਾਅਦ ਹਨਾ ਵਾਹਿਗੁਰੂ ਜੀ ਨੇ ਉਹਨਾਂ ਦੇ ਘਰ ਸਪੁੱਤਰ ਬਖਸ਼ੇ। ਤੇ ਬਾਅਦ ਦੇ ਵਿੱਚ ਇਦਾਂ ਦਾ ਹੋਇਆ ਵੀ ਹਾਂ ਕਹਿੰਦੇ ਡਾਕਟਰ ਕਹਿੰਦੇ ਵੀ ਕੋਮਾ 'ਚ ਚਲੀ ਗਈ ਹੈ ਵੀ ਹਨਾ ਕਾਫੀ ਜ਼ਿਆਦਾ ਇਹਦਾ ਖੂਨ ਵਹਿਣ ਕਰਕੇ ਨਾ ਬਲੱਡ ਜ਼ਿਆਦਾ ਨਿਕਲ ਗਿਆ ਸੀਗਾ, ਕਹਿੰਦੇ ਵੀ ਕੋਮਾ 'ਚ ਚਲੀ ਗਈ। ਉਸ ਦਿਨ ਉਹਦੀ ਬੇਟੀ ਤੇ ਉਹਦੇ ਹਸਬੈਂਡ ਜੀ ਮੈਨੂੰ ਸਾਰੀ ਰਾਤ ਮੈਸੇਜ ਕਰਦੇ ਰਹੇ ਤੇ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਕਰਦੇ ਰਹੇ। ਤੇ ਦੂਸਰੇ ਤੀਸਰੇ ਦਿਨ ਜਾ ਕੇ ਉਹਨੂੰ ਹੋਸ਼ ਆਇਆ ਤੇ ਹੋਸ਼ ਆਉਣ ਤੇ ਹਨਾ ਫਿਰ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਤੇ ਫਿਰ ਉਹਦੇ ਹਸਬੈਂਡ ਜੀ ਆਪਣੇ ਨਾਲ ਲਾਈਵ ਦੇ ਵਿੱਚ ਵੀ ਆਏ ਸੀ ਕਿ ਦੀਦੀ ਪ੍ਰਮਾਤਮਾ ਨੇ ਹਨਾ ਤੁਹਾਡੀ ਸੁਣ ਲਈ। ਮੈਂ ਕਿਹਾ ਵੀ ਇਹਦੇ ਵਿੱਚ ਮੇਰੇ ਕੁਝ ਨਹੀਂ ਹੈਗਾ। ਤਾਂ ਜਦੋਂ ਆਪਾਂ ਹਨਾ ਦੁਖੀ ਹੁੰਨੇ ਆ, ਅੰਦਰੋਂ ਹਿਰਦੇ ਦੇ ਵਿੱਚੋਂ ਆਪਾਂ ਵਾਹਿਗੁਰੂ ਜੀ ਨੂੰ ਪੁਕਾਰ ਕਰਦੇ ਆ, ਅਰਦਾਸਾਂ ਕਰਦੇ ਆਂਗੇ, ਤਾਂ ਵਾਹਿਗੁਰੂ ਜੀ ਹਨਾ ਬਹੁਤ ਜਲਦੀ ਸੁਣਦੇ ਹੈਗੇ। ਕਈ ਹਨਾ ਕਹਿ ਦਿੰਦੇ ਨੇ ਵੀ ਆਪਾਂ ਨੂੰ ਹਨਾ ਪਾਠ ਕਰਵਾਉਣ ਦੇ ਵਿੱਚ ਫਾਇਦਾ ਹੈਗਾ ਜਾਂ ਕਰਨ ਦੇ ਵਿੱਚ ਫਾਇਦਾ ਹੈਗਾ। ਦੇਖੋ ਪਾਠ ਕਰਵਾਉਣ ਦਾ ਵੀ ਓਨਾ ਹੀ ਫਲ ਹੈਗਾ ਤੇ ਕਰਨ ਦਾ ਉਸ ਤੋਂ ਜ਼ਿਆਦਾ ਫਲ ਹੈਗਾ, ਕਿਉਂਕਿ ਜਦੋਂ ਆਪਾਂ ਪਾਠ ਕਰਵਾਉਣੇ ਆ ਹਨਾ ਆਪਾਂ ਰਿਸ਼ਤੇਦਾਰਾਂ ਦੇ ਵਿੱਚ ਉਲਝੇ ਰਹਿਣੇ ਆਂਗੇ, ਆਪਾਂ ਸੰਪੂਰਨ ਬਾਣੀ ਨਹੀਂ ਸੁਣ ਪਾਉਂਦੇ ਹਨਾ, ਪੜ੍ਹ ਪਾਉਂਦੇ ਤੇ ਨਾ ਹੀ ਆਪਾਂ ਉਨੀ ਮਰਿਆਦਾ ਰੱਖ ਪਾਉਣੇ ਆਂਗੇ। ਤੇ ਦੇਖੋ ਅਰਦਾਸ ਦੇ ਵਿੱਚ ਵੀ ਆਪਾਂ ਰਿਸ਼ਤੇਦਾਰਾਂ ਦੇ ਵਿੱਚ ਹੀ ਉਲਝੇ ਰਹਿਣੇ, ਪਰ ਜਦੋਂ ਆਪਾਂ ਖੁਦ ਅਰਦਾਸ ਕਰਦੇ ਹਾਂ, ਖੁਦ ਪਾਠ ਕਰਦੇ ਹਾਂ ਹਨਾ, ਉਦੋਂ ਆਪਾਂ ਹਿਰਦੇ ਦੇ ਵਿੱਚੋਂ ਪੁਕਾਰ ਕਰਦੇ ਆਂਗੇ, ਕਿਉਂਕਿ ਜਦੋਂ ਆਪਾਂ ਦੂਸਰੇ ਤੋਂ ਅਰਦਾਸ ਕਰਵਾਉਣੇ ਉਹਦੀ ਓਨੀ ਭਾਵਨਾ ਨਹੀਂ ਹੁੰਦੀ ਜਿੰਨੀ ਤੇ ਜਦੋਂ ਆਪਾਂ ਆਪਣੇ ਅੰਦਰੋਂ ਅਰਦਾਸ ਕਰਦੇ ਹਾਂ, ਭਿੱਜ ਕੇ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਤੇ, ਸਭ ਤੋਂ ਪਹਿਲਾਂ ਤਾਂ ਦੇਖੋ ਭਰੋਸੇ ਦੀ ਗੱਲ ਹੈਗੀ ਹਨਾ। ਕਈ ਵਾਰੀ ਹੁੰਦਾ ਹੈਗਾ ਵੀ ਆਪਣੀ ਅਰਦਾਸ ਦੇ ਵਿੱਚ ਕੋਈ ਕਮੀ ਰਹਿ ਜਾਂਦੀ ਹੈਗੀ ਜਾਂ ਆਪਣੀ ਅਰਦਾਸ ਮੰਗ ਇਦਾਂ ਦੀ ਹੁੰਦੀ ਜਿਹੜੀ ਕਿ ਵਾਹਿਗੁਰੂ ਜੀ ਨੂੰ ਹੁੰਦਾ ਪਤਾ ਹੁੰਦਾ ਹੈ ਨਾ, ਕਿਉਂਕਿ ਵਾਹਿਗੁਰੂ ਜੀ ਨੂੰ ਪਤਾ ਹੈ ਵੀ ਇਹ ਮੇਰੇ ਤੇ ਕਿੰਨਾ ਕੁ ਵਿਸ਼ਵਾਸ ਰੱਖਦਾ ਹੈ ਨਾ, ਤੇ ਉਹ ਥੋੜਾ ਜਿਹਾ ਡਿਲੇ ਵੀ ਹੋ ਜਾਂਦੀ ਹੈ, ਅੱਗੇ ਹੋ ਜਾਂਦੀ ਹੈ ਹਨਾ, ਜਾਂ ਹੁੰਦਾ ਵੀ ਮਾਂ-ਬਾਪ ਨੂੰ ਕਹਿੰਦੇ ਪਤਾ ਹੀ ਹੁੰਦਾ ਵੀ ਮੇਰੇ ਬੱਚੇ ਨੂੰ ਇਸ ਚੀਜ਼ ਦਾ ਨੁਕਸਾਨ ਤਾਂ ਨਹੀਂ ਹੈਗਾ, ਤੇ ਉਹ ਥੋੜਾ ਜਿਹਾ ਹਨਾ ਉਹਨੂੰ ਸਮਾਂ ਵੀ ਲਾ ਦਿੰਦੇ ਨੇ। ਪਰ ਵਿਸ਼ਵਾਸ ਰੱਖੋ, ਕਿਉਂਕਿ ਵਾਹਿਗੁਰੂ ਜੀ ਇਹੀ ਦੇਖਦੇ ਹੁੰਦੇ ਨੇ ਵੀ ਇਹਦਾ ਵਿਸ਼ਵਾਸ ਮੇਰੇ ਤੇ ਹੈ ਜਾਂ ਡੋਲਦਾ ਹੈਗਾ। ਅਗਰ ਤੁਸੀਂ ਸੱਚੇ ਮਨ ਦੇ ਨਾਲ ਹਨਾ ਡੇਲੀ ਅਰਦਾਸ ਕਰੋਗੇ, ਕਿਉਂਕਿ ਕਈ ਵਾਰੀ ਕਈ ਸਿਸਟਰ ਮੈਨੂੰ ਕਹਿੰਦੇ ਨੇ ਵੀ ਮੈਨੂੰ ਹਨਾ, ਮੈਂ ਪਹਿਲਾਂ ਵੀ ਕਹਿ ਕੇ ਹਟੀ ਆਂਗੀ, ਪਰ ਵਾਹਿਗੁਰੂ ਜੀ ਕਹਿੰਦੇ ਜੋ ਕਰਦੇ ਨੇ ਉਹ ਚੰਗਾ ਹੀ ਕਰਦੇ ਨੇ। ਤੁਸੀਂ ਖੁਦ ਪਾਠ ਕਰੋਗੇ, ਦੇਖੋ ਸੁਖਮਨੀ ਸਾਹਿਬ ਦਾ ਪਾਠ ਤੁਸੀਂ ਹਨਾ ਘਰ ਦੇ ਵਿੱਚ ਸ਼ੁਰੂ ਕਰੋਗੇ, ਕਿਸੇ ਵੀ ਚੀਜ਼ ਦੀ ਹਨਾ ਕਮੀ ਨਹੀਂ ਰਹੇਗੀ। ਕਦੇ ਵੀ ਇਹ ਨਹੀਂ ਹੋਊਗਾ ਵੀ ਤੁਹਾਡੀ ਜਿਹੜੀ ਕੋਈ ਮੰਗ ਹੈ ਵਾਹਿਗੁਰੂ ਜੀ ਨਹੀਂ ਪੂਰੀ ਕੀਤੀ। ਬਾਕੀ ਜਿੱਦਾਂ ਹਨਾ ਮੈਂ ਤੁਹਾਨੂੰ ਹਮੇਸ਼ਾ ਹੀ ਦੱਸਦੀ ਹਾਂ, ਕਿਉਂਕਿ ਮੇਰੇ ਨਾਲ ਇਹ ਖੁਦ ਦੀਆਂ ਹੱਡ ਬੀਤੀਆਂ ਨੇ ਕਿ ਇੱਕ ਜਪਜੀ ਸਾਹਿਬ ਦਾ ਪਾਠ ਤੇ ਇੱਕ ਆਨੰਦ ਸਾਹਿਬ ਦਾ ਪਾਠ ਕਰਕੇ ਦੇਗ ਸਜਾ ਕੇ ਤੁਸੀਂ ਕਦੇ ਵੀ ਅਰਦਾਸ ਕਰਦੇ ਹੋ, ਅੰਦਰੋਂ ਭਿੱਜ ਕੇ ਅਰਦਾਸ ਕਰਦੇ ਹੋ ਵੀ ਹਾਂ ਵਾਹਿਗੁਰੂ, ਜਦੋਂ ਆਪਾਂ ਨੂੰ ਹੁੰਦਾ ਵੀ ਸਾਰੇ ਰਸਤੇ ਬੰਦ ਨੇ ਕਿ ਵਾਹਿਗੁਰੂ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ, ਵਾਹਿਗੁਰੂ ਜੀ ਹਨਾ ਫੇਰ ਆਪਣੀ ਅਰਦਾਸ ਨੂੰ ਕਬੂਲ ਕਰਦੇ ਹੈਗੇ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਕਦੇ ਵੀ ਅਰਦਾਸ ਕਰੋ ਤਾਂ ਵਾਹਿਗੁਰੂ ਜੀ ਕਦੇ ਵੀ ਤੁਹਾਡੀ ਅਰਦਾਸ ਖਾਲੀ ਨਹੀਂ ਜਾਣਗੇ। ਇਹ ਮੇਰਾ ਹਨਾ ਵਾਹਿਗੁਰੂ ਜੀ ਤੇ ਯਕੀਨ ਵੀ ਹੈ, ਭਰੋਸਾ ਵੀ ਹੈ, ਤੇ ਮੈਂ ਦਾਅਵੇ ਨਾਲ ਵੀ ਕਹਿ ਸਕਦੀ ਹਾਂ। ਵਾਹਿਗੁਰੂ ਜੀ ਨੂੰ ਹਨਾ ਬਾਰ-ਬਾਰ ਅਰਦਾਸਾਂ ਕਰੋ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਵਾਹਿਗੁਰੂ ਜੀ, ਅਸੀਂ ਆਪਦੇ ਕਰਮਾਂ, ਮਾੜੇ ਕਰਮਾਂ ਕਰਕੇ ਹਨਾ ਤੁਹਾਡੇ ਤੋਂ ਵਿਛੜ ਚੁੱਕੇ ਹਾਂ। ਦੇਖੋ ਸਾਡੇ ਵਿੱਚ ਕੋਈ ਗੁਣ ਨਹੀਂ ਹੈਗਾ, ਸਾਨੂੰ ਕੋਈ ਅਕਲ ਨਹੀਂ ਹੈਗੀ। ਜੇ ਆਪਾਂ ਚਾਹੀਏ ਵੀ ਹਾਂ ਆਪਾਂ ਹਨਾ ਘੋਟ-ਘੋਟ ਕੇ ਵੀ ਅਕਸ਼ਰਾਂ ਦੀ ਆਪਾਂ ਅਰਦਾਸ ਕਰੀਏ ਵੀ ਫੇਰ ਵਾਹਿਗੁਰੂ ਜੀ ਸੁਣਨਗੇ, ਨਹੀਂ। ਅਗਰ ਤੁਸੀਂ ਹਨਾ ਤੁਰਦੇ ਫਿਰਦੇ ਹਿਰਦੇ ਦੇ ਵਿੱਚੋਂ ਵੀ ਵਾਹਿਗੁਰੂ ਜੀ ਨੂੰ ਪੁਕਾਰ ਕਰਦੇ ਹੋ, ਵਾਹਿਗੁਰੂ ਜੀ ਉਹ ਵੀ ਸੁਣਦੇ ਨੇ, ਕਿਉਂਕਿ ਤੁਹਾਡੇ ਅੰਦਰ ਹੀ ਵਸਦੇ ਨੇ, ਉਹ ਘਟ ਘਟ ਦੇ ਵਿੱਚ ਵਸਦੇ ਹੈਗੇ। ਇੱਕ ਵਾਰੀ ਭਰੋਸਾ ਤੇ ਵਿਸ਼ਵਾਸ ਕਰਕੇ ਦੇਖਿਓ ਤੇ ਵਾਹਿਗੁਰੂ ਜੀ ਤੁਹਾਡੇ ਕਿਵੇਂ ਬੇੜੇ ਪਾਰ ਲਾਉਂਦੇ ਨੇਗੇ। ਇਸ ਨਿਮਾਣੀ ਜਿਹੀ ਭੈਣ ਨੂੰ ਸਤਿਕਾਰ ਬਖਸ਼ਦੇ ਹੋਏ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਦੇਖੋ ਮੈਂ ਪਹਿਲਾਂ ਵੀ ਕਿਹਾ ਮੈਂ ਕੋਈ ਬ੍ਰਹਮ ਗਿਆਨੀ ਨਹੀਂ ਹੈਗੀ, ਮੈਂ ਕੋਈ ਜਿੱਦਾਂ ਮੈਨੂੰ ਵਾਹਿਗੁਰੂ ਜੀ ਨੇ ਥੋੜੀ ਜਿਹੀ ਸੋਝੀ ਬਖਸ਼ੀ ਹੈ, ਕਿਰਪਾ ਬਖਸ਼ੀ ਹੈ। ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਉਹਦੀ ਮਹਿਮਾ ਬਖਸ਼ਦੀ ਹੈ ਨਾ, ਮਤਲਬ ਕਿ ਬਰਕਤ ਆਉਂਦੀ ਹੈਗੀ, ਤਾਂ ਉਹੀ ਉਹਦੇ ਗੁਣ ਗਾਉਂਦਾ ਹੈਗਾ। ਕਈ ਮੈਨੂੰ ਹਨਾ ਕੁਝ ਵੀ ਕਹਿੰਦੇ ਹੋਣਗੇ ਮਨ ਦੇ ਵਿੱਚ, ਕਿਉਂਕਿ ਜਦੋਂ ਆਪਣਾ ਵਿਸ਼ਵਾਸ ਟੁੱਟਦਾ ਹੈਗਾ ਹਨਾ, ਉਦੋਂ ਆਪਾਂ ਕਿਸੇ ਨੂੰ ਕੁਝ ਵੀ ਕਹਿ ਦਿੰਦੇ ਹਾਂ, ਕਿਉਂਕਿ ਅੱਜ ਕੱਲ੍ਹ ਪਖਾ ਭੇਖ ਧਾਰੀ ਜਿਹੜੇ ਸਾਧੂ ਪਖੰਡੀ ਨੇ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਵਿਸ਼ਵਾਸ ਬੱਝ ਚੁੱਕਿਆ ਹੈਗਾ, ਕਿਉਂਕਿ ਜਿਹੜਾ ਸੱਚਾ ਪਿਤਾ ਹੈਗਾ ਸਾਰੀਆਂ ਅਰਦਾਸਾਂ ਉਹੀ ਪੂਰੀਆਂ ਕਰਨ ਵਾਲਾ ਹੈਗਾ, ਉਸੇ ਤੇ ਵਿਸ਼ਵਾਸ ਰੱਖੋ, ਕਿਉਂਕਿ ਦੇਰ ਹੋ ਸਕਦੀ ਹੈਗੀ, ਕਹਿੰਦੇ ਹੁੰਦੇ ਨੇ ਆਪਦੇ ਕਰਮਾਂ ਕਰਕੇ, ਪਰ ਉਹਦੇ ਘਰ ਇਹ ਨਹੀਂ ਹੈਗਾ ਵੀ ਕਦੇ ਵੀ ਕੋਈ ਖਾਲੀ ਜਾਵੇ। ਇਦਾਂ ਦੀਆਂ ਹਨਾ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਜਦੋਂ ਵੀ ਮੈਂ ਕੋਈ ਗੁਰਬਾਣੀ ਦੀ ਵੀਡੀਓ ਬਣਾਉ, ਤੁਸੀਂ ਬਹੁਤ ਪਿਆਰ ਬਖਸ਼ਦੇ ਹੋ। ਕਿਰਪਾ ਕਰਕੇ ਵਾਹਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਕਰਨ। ਕਿ ਕਈ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਵੀ ਕਮੈਂਟ ਕਰਦੇ ਆ ਨਾ ਵੀ ਕਿ ਦੀਦੀ ਤੁਸੀਂ ਸਾਡੇ ਵੀ ਅਰਦਾਸ ਕਰੋ ਹਨਾ ਵੀ। ਦੇਖੋ ਵਾਹਿਗੁਰੂ ਜੀ, ਮੈਂ ਅੱਗੇ ਮੈਂ ਹਰ ਰੋਜ਼ ਡੇਲੀ ਇਹੀ ਅਰਦਾਸ ਕਰਦੀ ਹਾਂ, ਕਿਉਂਕਿ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਜਦੋਂ ਵੀ ਆਪਾਂ ਅਰਦਾਸ ਕਰਦੇ ਹਾਂ, ਪਾਠ ਕਰਕੇ ਆਪਾਂ ਕਹਿੰਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਾਰਿਆਂ ਦੀਆਂ ਮਨੋਕਾਮਨਾਵਾਂ ਵਾਹਿਗੁਰੂ ਜੀ ਸੰਪੂਰਨ ਕਰ, ਸਾਰਿਆਂ ਦੇ ਕਾਰਜ ਰਾਸ ਕਰਨ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਤਰੱਕੀਆਂ ਬਖਸ਼ਣ, ਉਹਨਾਂ ਦੇ ਸਾਰਿਆਂ ਦੇ ਬੱਚਿਆਂ ਨੂੰ ਉਹਨਾਂ ਨਸ਼ਿਆਂ ਤੋਂ ਬਚਾ ਕੇ ਰੱਖਣ। ਮੈਂ ਹਰ ਰੋਜ਼ ਇਹੀ ਅਰਦਾਸ ਕਰਦੀ ਹੈਗੀ। ਦੇਖੋ ਇਹ ਸਾਰੇ ਸਿੱਖਾਂ ਦੇ ਮਨਾਂ ਦੇ ਭਾਵਨਾ ਹੈਗੀ, ਸਾਰੇ ਸਿੱਖ ਜਦੋਂ ਵੀ ਅਰਦਾਸ ਕਰਦੇ ਨੇ ਦੇਖੋ ਸਰਬੱਤ ਦਾ ਹੀ ਭਲਾ ਮੰਗਦੇ ਨੇ, ਪਰ ਜਿਹੜੀ ਤੁਸੀਂ ਖੁਦ ਅਰਦਾਸ ਕਰੋਗੇ ਹਨਾ, ਤੁਹਾਡੇ ਮਨ ਦੀ ਭਾਵਨਾ ਜਿਹੜੀ ਹੋਊਗੀ ਉਹ ਵਾਹਿਗੁਰੂ ਜੀ ਬਹੁਤ ਜਲਦੀ ਸੁਣਨਗੇ। ਦੇਖੋ, ਪਾਠ ਕਰਨ ਦਾ ਤਰੀਕਾ ਤੇ ਅਰਦਾਸ ਕਰਨ ਦਾ ਤਰੀਕਾ ਜਦੋਂ ਆ ਜਾਂਦਾ ਹੈ, ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਜੁਗਤੀ ਦੇ ਨਾਲ ਮੁਕਤੀ ਵਾਹਿਗੁਰੂ ਜੀ ਜ਼ਰੂਰ ਦਿੰਦੇ ਨੇ। ਵਾਹਿਗੁਰੂ ਜੀ ਤੇ ਭਰੋਸਾ ਰੱਖਿਓ, ਕਦੇ ਵੀ ਉਹ ਤੁਹਾਡਾ ਭਰੋਸਾ ਟੁੱਟਣ ਨਹੀਂ ਦੇਣਗੇ। ਠੀਕ ਹੈ, ਥੋੜਾ ਸਮਾਂ ਲੱਗ ਸਕਦਾ ਹੈ, ਪਰ ਗੱਲ ਸਿਰਫ ਭਰੋਸੇ ਦੀ ਹੈ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।